ਆ ਲੈ, ਹੁਣ ਆ ਗਿਆ ਇਹਦੇ 'ਚ ਤੂੰ।
ਦਿਖਾ।
ਇਹ ਚ ਆ ਦੇ, ਤੂੰ ਆ ਗਿਆ ਹੁਣ। ਅੱਜ ਸੁੱਚਾਂ ਤੋਂ ਇੱਧਰ ਆਇਓ।
ਪਾਪਾ, ਘੁਮਾ ਕੇ ਕਿਵੇਂ ਕਰ ਸਕਦੇ ਇਹਨੂੰ ਐਵੇਂ?
ਹਾਂ। ਹੈਂ?
ਘੁਮਾ ਕੇ ਕਿਵੇਂ ਕਰ ਸਕਦੇ ਆ ਐਵੇਂ?
ਆਹ ਦੇਖ ਲੈ, ਮੈਂ ਇਹਦੇ ਨਾਲ ਵੀਡੀਓ ਬਣਾਉਣਾ, ਤੂੰ ਇਹਦੇ ਚੱਲ।
ਪਾਪਾ, ਲੈਂਪ।
ਹੈਂ?
ਲੈਂਪ।
ਆਹ ਦੇ ਲੈਂਪ ਵੀ ਇਹ ਚ ਦੇਖ ਲਾ ਗਿਆ ਤੀ ਹਨਾ।
ਦਿਖਾਈਓ ਲੈਂਪ ਨੂੰ।
ਲੈਂਪ ਨੂੰ ਲੈ ਦਿਖਾ, ਲੈਂਪ ਤਾਂ ਬੱਲਬ ਦਾ ਖੋਲਿਆ, ਉਹ ਚ ਥੋੜਾ ਚਿਰ ਨੂੰ ਆਊਗਾ। ਲੈਂਪ ਖੋਲਿਆ ਤਾਂ ਹੋਇਆ। ਆ ਦੇ,
ਪਾਪਾ, ਮੈਂ ਤਾਂ ਪੱਥਰ ਤੇ ਗਿਰੀ ਆ ਮੈਂ।
ਗਿਰਨਾ ਉਰੇ ਗਿਰ ਜਾਏਗਾ, ਪਿੱਛੇ ਹੋ ਜਾ।
ਨਹੀਂ ਗਿਰਦਾ, ਪਿੱਛੇ ਨਹੀਂ।
ਪਿੱਛੇ ਹੋ ਜਾ।
ਇੱਧਰ ਇੱਕ ਪੈਰ ਲੱਗੀ ਆ ਮੈਂ ਗਿਰ। ਪਾਪਾ, ਦਵਾ ਦੋ।
ਹੂੰ।
ਇੱਕ ਦਵਾ ਤੇ ਇੱਕ ਹੋਰ ਖਿੱਚ ਦੋ।
ਹੈਂ?
ਹੋਰ ਵੀਡੀਓ ਬਣਾ ਦੋ।
ਆ ਦੇ, ਵੀਡੀਓ ਹੀ ਬਣਦੀ ਹੈ ਤੇਰੀ।
ਮੈਨੂੰ ਇੱਕ ਟੂ ਵੀਡੀਓ ਬਣਾ ਦੋ ਮੇਰੀ, ਤੂੰ ਵੀਡੀਓ ਬਣਾ ਦੋ।
ਤੂੰ ਵੀਡੀਓ ਬਣਾ ਦੇਵਾਂ?
ਹਾਂ।
ਆਹ ਟੂ ਹੀ ਬਣਦੀਆਂ ਨੇ, ਆ ਦੇ, ਇੱਕ ਇਹਦੇ ਚ ਬਣਦੀ ਹੈ, ਇੱਕ ਇਹਦੇ ਚੱਲ।
ਪਾਪਾ, ਇਹ ਥ੍ਰੀ ਬਣਾ ਦੋ।
3, ਆਹ 3 ਹੁੰਦੇ ਨੇ, ਕਿੰਨੇ ਨੇ ਇਹ? ਹੈਂ?
ਪਾਪਾ, ਇਹ ਥ੍ਰੀ ਨੇ, ਥ੍ਰੀ ਨੇ।
ਇਹਨੂੰ ਬੰਦ। ਆਹ 3 ਕਿੰਨੇ ਹੁੰਦੇ ਨੇ ਚੰਗਾ?
1, 2, 3, 3।
ਫਿਰ ਪਹਿਲਾਂ ਤੂੰ ਕਿੰਨੀਆਂ ਉਂਗਲੀਆਂ ਕਰਦਾ ਸੀ? ਹੁਣ ਦੁਬਾਰਾ ਦੱਸ, 3 ਕਿੰਨੇ ਹੁੰਦੇ ਨੇ?
ਹੈਂ?
3 ਕਿੰਨੇ ਹੁੰਦੇ ਨੇ, ਦੁਬਾਰਾ ਦੱਸ।
1, 2, 3, 3।
3 ਨੇ ਇਹ?
ਹਾਂ।
4 ਕਿੰਨੇ ਹੁੰਦੇ ਨੇ?
1, 2, 3, 4, 4।
5।
1, 2, 3, 4, 5।
5, ਹਾਂ, ਇਹ 5 ਹੋ ਗਿਆ ਨਾ। ਹੁਣ ਚੰਗਾ 6 ਕਾ ਦੱਸ ਕਿੰਨੇ ਹੁੰਦੇ ਨੇ?
1, 2, 3, 4, 6।
5 ਤੋਂ ਬਾਅਦ 6 ਦੂਜੇ ਹੱਥ ਦੀ ਉਂਗਲੀ ਤੇ ਗਿਣਦੇ ਹੁੰਦੇ ਨੇ ਫਿਰ।
1, 2, 3, 4, 5, 6, 7, 8, 9, 10, 11, 14, 16, 6, 6, 6।
ਉੱਚੀ ਬੋਲਦੇ ਹੁੰਦੇ ਨੇ ਥੋੜਾ ਜਿਹਾ। ਉੱਚੀ, ਹੌਲੀ ਹੌਲੀ ਬੋਲਦਾ ਹੁੰਦਾ। ਪੁਆਇੰਟ ਤਾਂ ਸੁਣਾ ਦੇ ਇੱਕ ਵਾਰ ਚੰਗਾ।
1, 2, 1, 2, 3, 4, 5, 6, 7, 8, 9।
ਹਾਂ। 9 ਤੋਂ ਬਾਅਦ 10।
1, 2, 3, 4, 5, 6, 7, 8, 9, 10.
ਹਾਂ।
ਕਾਊਂਟਿੰਗ ਤਾਂ ਆ ਰਹੀ ਆ, ABC ਨਹੀਂ ਆਉਂਦੀ।
ABC ਨਹੀਂ ਆਉਂਦੀ?
ਹਾਂ।
ਪਰ ABC ਵੀ ਸੁਣਾਓ ਚਲੋ।
ABC ਆਉਂਦੀ ਨਹੀਂ ਹੈਗੀ।
ਪਰ ਸੁਣਾਓ ਫਿਰ।
A for Apple, ਇਹ ਤਾਂ ਆਉਂਦੇ ਹੀ ਨੇ ਸਾਰੇ।
ਜਿੰਨੀ ਆਉਂਦੀ ਆ ਉਨੀ ਸੁਣਾਓ। ਕੂਲਰ ਤੋਂ ਹੱਥ ਚੱਕ ਲਓ, ਕਰੰਟ ਮਾਰੂਗਾ ਉਹ।
ਬੋਡੀ ਪਾਰਟਸ ਦੇ ਨੇਮ ਸਾਰੇ ਆਉਂਦੇ ਨੇ ਇਹਨੂੰ।
ਜਗ੍ਹਾ ਜਿਹੜਾ ਕੁਛ ਆਉਂਦਾ ਉਹ ਸੁਣਾ। ਨੋਜ਼ ਕਿੱਥੇ ਆ ਤੇਰਾ?
ਇਹਨੂੰ ਕੀ ਕਹਿੰਦੇ ਨੇ?
ਨੋਜ਼ ਕਿੱਥੇ ਆ ਤੇਰਾ? ਹੈਂ?
ਹੈਂ?
ਨੋਜ਼ ਕਿੱਥੇ ਆ ਤੇਰਾ?
ਰਾਜਾ ਦੱਸਿਓ।
ਤੇਰਾ ਨੋਜ਼ ਕਿੱਥੇ ਹੈ? ਫਿਰ ਕੱਪੜੇ ਆ ਲੋਡ, ਸ਼ਰਟ ਲੋਡ ਕਰੋ। ਅੱਛਾ, ਹੋਰ ਕੀ ਕਰਨਾ ਫਿਰ ਹੁਣ? ਸ਼ਰਟ ਆਏ ਨਹੀਂ ਕਰਦੇ ਹੁੰਦੇ ਸ਼ਰਟ। ਪਰ ਉੱਚੀ ਉੱਚੀ ਬੋਲਦੇ ਹੁੰਦੇ ਨੇ, ਉੱਚੀ ਤੋਂ ਤਾਂ ਹੌਲੀ ਹੌਲੀ ਬੋਲ।
ਨਹੀਂ, ਨਹੀਂ, ਨਹੀਂ।
ਹਾਂ।
ਲਿਪ।
ਹਾਂ।
ਟੀਥ।
ਹਾਂ, ਹੋਰ?
ਈਅਰ।
ਹਾਂ।
ਸੋਚਣਾ ਪਊਗਾ ਲੱਗਦਾ।
ਲੱਗਦਾ ਸੋਚਣਾ ਪਊਗਾ, ਪਰ ਸੋਚ ਲਓ।
ਆਈਜ਼।
ਹੋਰ?
ਆਈਬ੍ਰੋ। ਆਈਬ੍ਰੋ ਕਹਿੰਦੇ ਨੇ ਪਾਪਾ?
ਯੈਸ।
ਹੇਅਰ।
ਹਾਂ।
ਆਰਮ।
ਆਰਮਸ, ਹਾਂ।
ਇਹ ਸਭ ਕੁਝ ਮੈਡਮ ਨੇ ਦੱਸਿਆ ਤਾ ਮੈਨੂੰ।
ਮੈਡਮ ਨੇ ਦੱਸਿਆ ਤਾ?
ਹਾਂ।
ਅੱਛਾ।
ਕੀ ਕਹਿਣਾ ਆ?
ਅੱਛਾ, ਹੋਰ?
ਆਰਮਸ, ਹੈਂਡਸ, ਫਿੰਗਰ, ਥੰਬ। ਥੰਬ ਵੀ ਦੱਸਿਆ ਤਾ ਜੀ।
ਅੱਛਾ।
ਥੰਬ ਤਾਂ ਬੋਰਿੰਗ ਲੱਗ ਜਾਂਦਾ ਆ।